ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਛੋਟਾ ਵੀਰ ਰਜਿੰਦਰ ਬਰਾੜ। ਦੋਸਤੋ, ਅੱਜ ਆਪਾਂ kaur b ਤੇ ਸੁਨੰਦਾ ਸ਼ਰਮਾ ਦੀਆਂ ਕਾਰਸ ਬਾਰੇ ਗੱਲ ਕਰਾਂਗੇ ਕਿ ਉਹਨਾਂ ਕੋਲੇ ਕਿਹੜੀਆਂ-ਕਿਹੜੀਆਂ ਕਾਰਸ ਰੱਖੀਆਂ ਹੋਈਆਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਪਾਂ ਬੱਬੂ ਮਾਨ ਦੀਆਂ ਕਾਰਸ ਬਾਰੇ ਅਤੇ ਤਰਸੇਮ ਜੱਸੜ ਦੀਆਂ ਕਾਰਸ ਬਾਰੇ ਵੀਡੀਓਜ਼ ਬਣਾ ਚੁੱਕੇ ਹਾਂ। ਸੋ ਜੇਕਰ ਤੁਸੀਂ ਬੱਬੂ ਮਾਨ ਦੀਆਂ ਕਾਰਸ ਬਾਰੇ ਜਾਣਨਾ ਚਾਹੁੰਦੇ ਤਾਂ ਉੱਪਰ ਤੁਹਾਨੂੰ ਇੱਕ ਲਿੰਕ ਫਲੈਸ਼ ਹੁੰਦਾ ਦਿਖਾਈ ਦੇ ਰਿਹਾ ਹੋਊਗਾ, ਉੱਥੇ ਕਲਿੱਕ ਕਰਕੇ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤਰਸੇਮ ਜੱਸੜ ਦੀਆਂ ਕਾਰਾਂ ਬਾਰੇ ਜਾਣਨਾ ਚਾਹੁੰਦੇ ਆ ਤਾਂ ਉਸ ਦਾ ਲਿੰਕ ਵੀ ਤੁਹਾਨੂੰ ਉੱਪਰ ਦਿੱਤਾ ਹੋਇਆ ਫਲੈਸ਼ ਹੋ ਰਿਹਾ, ਤੁਸੀਂ ਉੱਥੇ ਕਲਿੱਕ ਕਰੋ। ਸੋ ਦੋਸਤੋ, ਹੁਣ ਗੱਲ ਕਰੀਏ ਸੁਨੰਦਾ ਸ਼ਰਮਾ ਦੀ ਕਿ ਸੁਨੰਦਾ ਸ਼ਰਮਾ ਕੋਲ ਕਿਹੜੀਆਂ-ਕਿਹੜੀਆਂ ਕਾਰਾਂ ਨੇ। ਤਾਂ ਦੱਸ ਦਈਏ ਕਿ ਸੁਨੰਦਾ ਸ਼ਰਮਾ ਕੋਲ ਟੋਟਲ ਤਿੰਨ ਕਾਰਾਂ ਨੇ। ਉਹਨਾਂ ਕੋਲ ਇੱਕ ਮਰੂਤੀ ਦੀ ਸਵਿਫਟ ਕਾਰ ਆ, ਇਸ ਤੋਂ ਇਲਾਵਾ ਮਹਿੰਦਰਾ ਦੀ ਇੱਕ ਉਹਨਾਂ ਕੋਲੇ ਥਾਰ ਰੱਖੀ ਹੋਈ ਆ ਅਤੇ ਟੋਇਟਾ ਦੀ ਉਹਨਾਂ ਕੋਲੇ ਇਨੋਵਾ ਕਾਰ। ਦੋਸਤੋ, ਦੱਸ ਦਈਏ ਕਿ ਉਹ ਜ਼ਿਆਦਾਤਰ ਆਪਣੀ ਟੋਇਟਾ ਇਨੋਵਾ ਕਾਰ ਨੂੰ ਵਰਤਦੇ ਆ ਪ੍ਰੋਗਰਾਮਾਂ 'ਤੇ ਜਾਣ ਦੇ ਲਈ। ਇਸ ਤੋਂ ਇਲਾਵਾ ਜੇਕਰ ਆਪਾਂ kaur b ਦੀ ਗੱਲ ਕਰੀਏ ਤਾਂ kaur b ਕੋਲ ਹੁੰਡਈ ਦੀ ਵਰਨਾ ਕਾਰ ਆ ਅਤੇ ਟੋਇਟਾ ਦੀ ਉਹਨਾਂ ਨੇ ਬਿਲਕੁਲ ਨਿਊ ਫੋਰਚੂਨਰ ਕਾਰ ਰੱਖੀ ਹੋਈ ਆ। ਸੋ ਦੋਸਤੋ, ਜੇਕਰ ਤੁਸੀਂ ਆਪਣੇ ਹੋਰ ਫੇਵਰੇਟ ਸਿੰਗਰਸ ਬਾਰੇ ਕੁਝ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰਕੇ ਦੱਸੋ। ਇਸ ਤੋਂ ਇਲਾਵਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਇਸ ਵੀਡੀਓ ਨੂੰ ਲਾਈਕ ਵੀ ਕਰੋ ਅਤੇ ਸ਼ੇਅਰ ਕਰੋ। ਇਸ ਤੋਂ ਇਲਾਵਾ ਦੋਸਤੋ, ਜੇਕਰ ਤੁਸੀਂ ਆਪਣਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਹੋਰ ਵੀਡੀਓਜ਼ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਤੋਂ ਇਲਾਵਾ ਆਪਣਾ ਇੱਕ ਫੇਸਬੁੱਕ 'ਤੇ ਪੇਜ ਬਣਿਆ ਹੋਇਆ RB Punjabi Fun ਦੇ ਨਾਮ 'ਤੇ, ਉਸ ਨੂੰ ਪਲੀਜ਼ ਜ਼ਰੂਰ ਲਾਈਕ ਕਰੋ। ਆਪਾਂ ਉੱਥੇ ਗੱਲਬਾਤ ਕਰਦੇ ਰਹਿੰਦੇ ਹਾਂ। Thank you so much.